ਸੋ ਹਰ ਮਨ ਨਾ ਵਸਾਇਆ। ਸਤਿਗੁਰੂ ਜੀ ਕਹਿੰਦੇ ਨੇ, ਜਿਸ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਤੈਨੂੰ ਮਾਤਾ ਦੇ ਉਦਰ ਦੇ ਅੰਦਰ ਪੈਦਾ ਕੀਤਾ, ਦੇਖਭਾਲ ਕੀਤੀ, ਤੇਰੀ ਸੰਭਾਲ ਕੀਤੀ, ਤੂੰ ਕੀ ਹੋਇਆ? ਇਸ ਸੰਸਾਰ ਦੇ ਉੱਪਰ ਆ ਕੇ ਉਸ ਕਰਤੇ ਵਾਹਿਗੁਰੂ ਜੀ ਨੂੰ ਭੁੱਲ ਗਿਆ। ਤੇ ਸਤਿਗੁਰੂ ਜੀ ਕਹਿ ਵੀ ਰਹੇ ਨੇ, ਕਹਿੰਦੇ ਨੇ, ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਕਹਿੰਦੇ ਨੇ ਜਿਹੜੀ ਅੱਗ ਮਾਤਾ ਦੇ ਉਦਰ ਦੇ ਅੰਦਰ ਸੀ ਨਾ, ਜਿਹਦੇ ਵਿੱਚੋਂ ਅਕਾਲ ਪੁਰਖ ਨੇ ਬਚਾਇਆ, ਤੇ ਉਹ ਮਾਇਆ ਬਾਹਰ ਸੰਸਾਰ ਦੇ ਉੱਪਰ ਵੀ ਹੈ। ਕਿਹੜੀ? ਇੱਕ ਤਾਂ ਮੈਂ ਮੈਂ ਵਾਲੀ, ਅਹੰਕਾਰ ਵਾਲੀ, ਕਾਮ ਕ੍ਰੋਧ ਲੋਭ ਮੋਹ ਅਹੰਕਾਰ, ਇਹ ਬਹੁਤ ਵੱਡੀ ਮਾਇਆ ਹੈ। ਇਹਦੇ ਅੰਦਰ ਬੰਦਾ ਐਸਾ ਫਸਿਆ ਅਹੰਕਾਰ ਲੋਭ ਦੇ ਅੰਦਰ, ਉਸ ਕਰਤੇ ਵਾਹਿਗੁਰੂ ਨੂੰ ਭੁੱਲ ਗਿਆ। ਕਹਿੰਦੇ ਨੇ, ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਏਕੋ ਜੇਹੀ ਕਰਤਾ ਖੇਲ ਰਚਾਇਆ। ਉਸ ਕਰਤੇ ਵਾਹਿਗੁਰੂ ਜੀ ਨੇ ਇੱਕ ਖੇਡ ਬਣਾਈ। ਮਾਤਾ ਦੇ ਉਦਰ ਦੇ ਅੰਦਰ ਮਨੁੱਖ ਜਾਂ ਜੀਵ ਕੀ ਕਰਦਾ? ਉਸ ਕਰਤੇ ਵਾਹਿਗੁਰੂ ਦੇ ਨਾਲ ਜੁੜਿਆ, ਉਸ ਵਾਹਿਗੁਰੂ ਦੇ ਚਿੰਤਨ ਦੇ ਨਾਲ ਜੁੜਿਆ। ਮਾਤਾ ਅੰਨ ਭੋਜਨ ਪ੍ਰਸ਼ਾਦਾ ਛਕਦੀ ਹੈ ਤੇ ਗਰਭ ਦੇ ਅੰਦਰ ਪਲ ਰਹੇ ਬੱਚੇ ਨੂੰ ਸਤਿਗੁਰੂ ਜੀ ਰਿਜ਼ਕ ਪਹੁੰਚਾਉਂਦੇ ਨੇ। ਐਸੇ ਹੀ ਤਰ੍ਹਾਂ ਆਪਾਂ ਇੱਕ ਬਚਨ ਪੜ੍ਹਦੇ ਹਾਂ ਗੂਜਰੀ ਮਹੱਲਾ ਪੰਜਵਾਂ ਰਹਿਰਾਸ ਸਾਹਿਬ ਦੇ ਅੰਦਰ। ਦੇਖੋ ਸਤਿਗੁਰੂ ਜੀ ਕਿੱਥੇ ਕਿੱਥੇ ਰਿਜ਼ਕ ਪਹੁੰਚਾਉਂਦੇ ਨੇ। ਉਹ ਕਰਤਾ ਵਾਹਿਗੁਰੂ ਆਪਣੇ ਮਨੁੱਖ ਨੂੰ ਕਿਵੇਂ ਰਿਜ਼ਕ ਪਹੁੰਚਾਉਂਦਾ ਹੈ। ਆਪਾਂ ਗੂਜਰੀ ਮਹੱਲੇ ਪੰਜਵੇਂ ਦੇ ਅੰਦਰ ਇੱਕ ਬਚਨ ਪੜ੍ਹਦੇ ਹਾਂ, ਕਹਿੰਦੇ ਊਡੈ ਊੜ ਆਵੈ ਸੈ ਕੋਸਾਂ ਤਿਸ ਪਾਛੈ ਬਚਰੇ ਛਰਿਆ। ਅੱਜ ਸੰਸਾਰ ਦੇ ਉੱਪਰ ਆਪਾਂ ਵੇਖਦੇ ਹਾਂ ਕਿ ਕੂੰਜਾਂ ਆਮ ਮਿਲਦੀਆਂ ਨਹੀਂ। ਆਪਾਂ ਅਦਰ ਕੰਟਰੀ ਚਲੀਏ, ਉਧਰ ਮਿਲ ਦੇਖਣ ਨੂੰ ਮਿਲਦੀਆਂ ਨੇ। ਕਹਿੰਦੇ ਪਹਿਲੇ ਸਮਿਆਂ ਅੰਦਰ ਕੂੰਜਾਂ ਕੀ ਕਰਦੀਆਂ ਸੀ? ਪ੍ਰਦੇਸ਼ ਵਿਦੇਸ਼ਾਂ ਚੋਂ ਆਉਂਦੀਆਂ ਆਪਣੇ ਬੱਚਿਆਂ ਨੂੰ ਉੱਥੇ ਛੱਡ ਕੇ, ਤੇ ਇੱਥੇ ਮਨ ਮਹਿ ਸਿਮਰਨ ਕਰਿਆ, ਉਹਨਾਂ ਨੂੰ ਚਿੰਤਨ ਕਰਕੇ ਆਪਣੇ ਬੱਚਿਆਂ ਤੱਕ ਭੋਜਨ ਪਹੁੰਚਾਉਂਦੀਆਂ ਸੀ। ਤੇ ਐਸੇ ਤਰ੍ਹਾਂ ਸਤਿਗੁਰ ਜੀ ਸੈਲ ਪੱਥਰ ਮੇ ਜੰਤ ਉਪਾਏ ਤਾਕਾ ਰਿਜ਼ਕ ਆਗੈ ਕਰ ਧਰਿਆ। ਸਤਿਗੁਰ ਜੀ ਕਹਿੰਦੇ ਨੇ ਪੱਥਰਾਂ ਦੇ ਅੰਦਰ ਜੀਵ ਵਸਦੇ ਨੇ। ਸੈਲ ਤੋਂ ਭਾਵ ਪੱਥਰ, ਪੱਥਰ ਦੇ ਅੰਦਰ ਜੀਵ ਵਸਦਾ ਹੈ। ਤੇ ਸਤਿਗੁਰ ਜੀ ਕਹਿੰਦੇ ਉੱਥੇ ਕੋਈ ਹੱਟ ਨਹੀਂ, ਉੱਥੇ ਕੋਈ ਦੁਕਾਨ ਨਹੀਂ, ਉੱਥੇ ਕੋਈ ਭੰਡਾਰ ਨਹੀਂ ਜਿੱਥੋਂ ਉਹ ਪੱਥਰ ਛਕ ਲਵੇ। ਪਰ ਸਤਿਗੁਰ ਜੀ ਕਹਿੰਦੇ ਨੇ ਤਾਕਾ ਰਿਜ਼ਕ ਆਗੈ ਕਰ ਧਰਿਆ। ਕਹਿੰਦੇ ਨੇ ਉਸ ਪੱਥਰਾਂ ਵਿੱਚ ਵਸ ਰਹੇ ਜੀਵ ਵਾਸਤੇ ਵੀ ਸਤਿਗੁਰ ਜੀ ਰਿਜ਼ਕ ਪਹੁੰਚਾਉਂਦੇ ਨੇ।
ਤੇ ਕੀ ਹੋਇਆ? ਬੇਸ਼ੁਕਰੇ ਲੋਕ ਆਪਾਂ, ਕਿਉਂਕਿ ਜਿੰਨਾ ਚਿਰ ਸ਼ੁਕਰਾਨਾ ਸਤਿਗੁਰੂ ਜੀ ਦਾ ਨਹੀਂ ਹੁੰਦਾ, ਉਤਨਾ ਚਿਰ ਅੰਦਰ ਦੀ ਆਪਣੀ ਤ੍ਰਿਸ਼ਨਾ ਭੁੱਖ ਨਹੀਂ ਮਿਟਦੀ। ਜਿਤਨਾ ਚਿਰ ਸਬਰ ਨਹੀਂ, ਸੰਤੋਖ ਨਹੀਂ, ਉਤਨਾ ਚਿਰ ਦਇਆ ਪੈਦਾ ਨਹੀਂ ਹੋਣੀ। ਜੇ ਦਇਆ ਪੈਦਾ ਹੋਵੇਗੀ, ਧਰਮ ਆਵੇਗਾ। ਜੇ ਧਰਮ ਆਇਆ ਤਾਂ ਸਤਿਗੁਰੂ ਜੀ ਕਹਿੰਦੇ ਨੇ ਫਿਰ ਸਾਹਿਬ ਆਪ ਹੁੰਦੇ ਨੇ। ਮੈਂ ਆਪ ਜੀ ਦੇ ਨਾਲ ਇੱਕ ਨਿੱਕੀ ਜਿਹੀ ਵਿਚਾਰ ਕਰਾਂ, ਉਪਰੰਤ ਸਮਾਪਤੀ ਵੱਲ ਵਧੀਏ, ਕਿਉਂਕਿ ਸਾਡੇ ਸਤਿਕਾਰਯੋਗ ਉਸਤਾਦ ਜੀ ਰਾਗੀ ਭਾਈ ਉਪਕਾਰ ਸਿੰਘ ਜੀ ਛੇ ਜੀ ਸੈਕਿੰਡ ਵਾਲੇ ਉਹ ਪਹੁੰਚੇ ਨੇ ਆਪਣੇ ਵਾਸਤੇ, ਜੋ ਹਰ ਜਸ ਗੁਰਬਾਣੀ ਕੀਰਤਨ ਦੇ ਨਾਲ ਆਪਾਂ ਨੂੰ ਜੋੜਨਗੇ ਤੇ ਆਪਾਂ ਉਹਨਾਂ ਪਾਸੋਂ ਲਾਹਾ ਲੈਣਾ ਹੈ। ਉਹ ਆਪਣੇ ਵਿਚਕਾਰ ਪਹੁੰਚ ਚੁੱਕੇ ਨੇ। ਮੈਂ ਆਪ ਜੀ ਦੇ ਨਾਲ ਨਿੱਕੀ ਜਿਹੀ ਵਿਚਾਰ ਕਰਾਂ ਤੇ ਸਮਾਪਤੀ ਦੇ ਵੱਲ ਵਧਾਂ, ਆਪਣੀ ਬਾਣੀ ਨੂੰ ਵਿਰਾਮ ਦੇਵਾਂ। ਆਪਾਂ ਇੱਕ ਵਿਚਾਰ ਸੁਣਦੇ ਵੀ ਹਾਂ, ਸੋਲਾਂ ਸੌ ਉਨਾਨਵੇਂ ਈਸਵੀ ਵਾਲੇ ਦਿਨ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਖਾਲਸਾ ਪੰਥ ਦੀ ਨੀਂਹ ਰੱਖੀ, ਜਾਂ ਜਿੱਦੇ ਤੋਂ ਖਾਲਸਾ ਪੰਥ ਆਰੰਭ ਹੋਇਆ, ਉਹਦੇ ਤੋਂ ਆਪਾਂ ਇੱਕ ਪੰਜ ਪਿਆਰੇ ਸਾਹਿਬਾਨਾਂ ਦੇ ਨਾਮ ਆਪਾਂ ਨੂੰ ਲਮਸਮ ਸਾਰਿਆਂ ਨੂੰ ਯਾਦ ਨੇ। ਇਹਦੇ ਵਿੱਚ ਇੱਕ ਮੇਰੇ ਹਿਸਾਬ ਦੇ ਨਾਲ ਇੱਕ ਬਹੁਤ ਵੱਡੀ ਸਿੱਖਿਆ ਹੈ, ਕਿਉਂਕਿ ਸਤਿਗੁਰੂ ਜੀ ਕਹਿੰਦੇ ਨੇ ਕਿ ਜਦੋਂ ਆਵਾਜ਼ ਮਾਰਦੇ ਆ ਨਾ ਸਤਿਗੁਰੂ ਜੀ ਭਰੇ ਪੰਡਾਲ ਦੇ ਅੰਦਰ, ਅੱਸੀ ਹਜ਼ਾਰ ਦਾ ਇਕੱਠ ਲਿਖਦੇ ਆ ਲਿਖਣ ਵਾਲੇ, ਕਿਉਂਕਿ ਵਿਦਵਾਨ ਨੇ, ਉਹਨਾਂ ਦੀ ਕਲਮ ਲਿਖਦੀ ਹੈ ਅੱਸੀ ਹਜ਼ਾਰ ਦੇ ਇਕੱਠ ਦੇ ਅੰਦਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਸ਼ਮਸ਼ੀਰ ਮਿਆਨ ਦੇ ਵਿੱਚੋਂ ਕੱਢ ਕੇ ਆਵਾਜ਼ ਮਾਰਦੇ ਨੇ, ਲਲਕਾਰ ਕਰਦੇ ਨੇ ਕਿ ਮੇਰੀ ਸ਼ਮਸ਼ੀਰ ਪਿਆਸੀ ਹੈ, ਇਸ ਨੂੰ ਸੀਸ ਚਾਹੀਦਾ ਹੈ। ਤਾਂ ਉੱਥੇ ਕਹਿੰਦੇ ਨੇ ਦਇਆ ਚੰਦ। ਆਪਾਂ ਹੁਣੀ ਇੱਕ ਬਚਨ ਪੜ੍ਹਿਆ ਕਿ ਦਇਆ, ਸੰਤੋਖ, ਸਬਰ ਇਹ ਜਿੰਨਾ ਚਿਰ ਪੈਦਾ ਨਹੀਂ ਮਨੁੱਖ ਦੇ ਅੰਦਰ ਹੁੰਦਾ, ਓਨਾ ਚਿਰ ਸਾਹਿਬ ਨਹੀਂ ਮਿਲਦੇ। ਸਤਿਗੁਰੂ ਜੀ ਨੇ ਆਵਾਜ਼ ਦਿੱਤੀ, ਭਰੇ ਪੰਡਾਲ ਦੇ ਅੰਦਰ ਮਨੁੱਖ ਸੋਚਦੇ ਨੇ ਕਿ ਇਹ ਗੁਰੂ ਕੀ ਕੌਤਕ ਕਰੇਗਾ, ਇਹ ਕਿਉਂ ਸੀਸ ਮੰਗਦਾ ਹੈ, ਇਹਨੇ ਕਿਆ ਪਤਾ ਕਿਆ ਕਰਨਾ ਹੈ। ਤੇ ਕਹਿੰਦੇ ਨੇ ਦਇਆ ਚੰਦ ਖੜਾ ਹੋਇਆ ਤਾਂ ਸੀਸ ਸਤਿਗੁਰੂ ਜੀ ਦੀ ਸ਼ਮਸ਼ੀਰ ਨੇ ਭੇਟ ਕੀਤਾ, ਤੰਬੂ ਦੇ ਅੰਦਰ ਸਤਿਗੁਰੂ ਜੀ ਲੈ ਗਏ ਨੇ। ਪਹਿਲਾਂ ਦਇਆ, ਦਇਆ ਆਵੇਗੀ ਤਾਂ ਇੱਕ ਸਤਿਗੁਰੂ ਜੀ ਨੇ ਸਮਝਾਉਣ ਦੇ ਵਾਸਤੇ ਇਹ ਜੋ ਆਪਾਂ ਨੇ ਵਾਸਤੇ ਕੀਤਾ ਨਾ, ਇਹ ਸਿਰਫ ਆਪਾਂ ਨੂੰ ਸਿੱਖਿਆ ਦੇਣ ਵਾਸਤੇ, ਦੱਸਣ ਵਾਸਤੇ ਕੀਤਾ। ਦਇਆ, ਪਹਿਲਾਂ ਭਾਈ ਦਇਆ ਸਿੰਘ ਆਏ, ਭਾਈ ਦਇਆ ਸਿੰਘ ਪੰਜ ਪਿਆਰੇ ਸਾਹਿਬਾਨਾਂ ਦੇ ਅੰਦਰ ਜੁੜੇ।
ਫਿਰ ਕਹਿੰਦੇ ਨੇ ਫਿਰ ਲਲਕਾਰ ਕੀਤੀ, ਮੇਰੀ ਸ਼ਮਸ਼ੀਰ ਪਿਆਸੀ ਹੈ, ਇੱਕ ਸੀਸ ਹੋਰ ਮੰਗਦੀ ਹੈ। ਫਿਰ ਧਰਮ ਚੰਦ ਆਇਆ। ਫਿਰ ਕਹਿੰਦੇ ਨੇ ਫਿਰ ਦੂਜਾ ਦਇਆ ਦੇ ਨਾਲ, ਸੰਤੋਖ ਦੇ ਨਾਲ ਫਿਰ ਧਰਮ ਪੈਦਾ ਹੁੰਦਾ ਹੈ। ਫਿਰ ਸੰਤੋਖ ਆਇਆ। ਫਿਰ ਕਹਿੰਦੇ ਨੇ ਮੋਹ ਕਮਾਇਆ, ਮੋਹ ਵੀ ਜ਼ਰੂਰੀ ਹੈ। ਸਤਿਗੁਰ ਜੀ ਨਾਲ ਲਾਈਏ ਤਾਂ ਸਤਿਗੁਰ ਨਾਲ ਜੇਕਰ ਮੋਹ ਪਵੇਗਾ, ਪਿਆਰ ਪਵੇਗਾ, ਤਾਂ ਉਹਦੀ ਇਬਾਦਤ ਹੋਵੇਗੀ। ਫਿਰ ਕਹਿੰਦੇ ਨੇ ਜਦੋਂ ਪੰਜਵੇਂ ਦੀ ਸਤਿਗੁਰ ਜੀ ਨੇ ਪੁਕਾਰ ਕੀਤੀ ਤਾਂ ਫਿਰ ਸਾਹਿਬ ਆਇਆ। ਇਹ ਸਤਿਗੁਰ ਜੀ ਆਪਾਂ ਨੂੰ ਸਮਝਾਉਣਾ ਕਰਦੇ ਨੇ, ਦਇਆ, ਸੰਤੋਖ, ਹਿੰਮਤ, ਧਰਮ ਤੇ ਸਾਹਿਬ, ਇਹ ਆਪਾਂ ਨੇ ਅੰਦਰ ਪੈਦਾ ਕਰਨੇ ਚਾਹੀਦੇ ਨੇ। ਦਇਆ, ਸੰਤੋਖ ਤੇ ਧਰਮ ਤੇ ਸਾਹਿਬ ਫਿਰ ਮਿਲਦੇ ਨੇ। ਤੇ ਸਾਹਿਬ ਨੂੰ ਮਿਲਣ ਵਾਸਤੇ ਕੀ ਕਰਨਾ ਪੈਂਦਾ ਹੈ ਕਿ ਉਸ ਕਰਤੇ ਦੀ ਇਬਾਦਤ ਕਰਨੀ ਪੈਂਦੀ ਹੈ। ਅੰਮ੍ਰਿਤ ਵੇਲੇ ਜਾਗਣਾ ਪੈਂਦਾ ਹੈ, ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਨਾ ਪੈਂਦਾ ਹੈ, ਬਾਣੀ ਪੜ੍ਹਨੀ ਪੈਂਦੀ ਹੈ, ਸੁਣਨੀ ਪੈਂਦੀ ਹੈ। ਸਤਿਗੁਰੂ ਜੀ ਸਾਹਿਬ ਦਾ ਬਚਨ ਹੈ ਕਿ ਸਤਿਗੁਰੂ ਜੀ ਕਹਿੰਦੇ ਨੇ ਕਿ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਜਿਹੜੇ ਉਸ ਕਰਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਿੱਖ ਅਖਵਾਉਂਦੇ ਨੇ, ਕਹਿੰਦੇ ਨੇ ਉਹਨਾਂ ਦਾ ਕੰਮ ਪਹਿਲਾਂ ਪਤਾ ਕੀ ਹੈ? ਪ੍ਰਭਾਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਉਸ ਕਰਤੇ ਵਾਹਿਗੁਰੂ ਦਾ ਚਿੰਤਨ ਕਰਨਾ। ਫਿਰ ਕਹਿੰਦੇ ਨੇ ਉਸ ਵਾਹਿਗੁਰੂ ਦੇ ਚਿੰਤਨ ਤੋਂ ਬਾਅਦ, ਉਹਦੇ ਨਿਤਨੇਮ ਤੋਂ ਬਾਅਦ, ਜਪ ਤੋਂ ਬਾਅਦ ਫਿਰ ਆਪਣੀ ਰਸਨਾ ਤੇ ਕੁਛ ਛਕਣ ਨੂੰ ਧਰਨਾ ਹੈ। ਤੇ ਅੱਜ ਆਪਾਂ ਬੇਸ਼ੁਕਰੇ ਲੋਕ ਉੱਠਣ ਸਾਰ ਖਾਣ ਪੀਣ ਨੂੰ ਲੁੱਝਦੇ ਹਾਂ, ਸਤਿਗੁਰੂ ਦਾ ਸ਼ੁਕਰਾਨਾ ਨਹੀਂ ਕਰਦੇ ਕਿ ਸਤਿਗੁਰੂ ਜੀ ਚਾਰ ਪਹਿਰ ਰਾਤਰੀ ਆਪ ਜੀ ਨੇ ਭਾਣੇ ਅੰਦਰ ਸੁਖਾਂ ਦੀ ਬਤੀਤ ਕੀਤੀ, ਕਿ ਆਪ ਜੀ ਨੇ ਸਵਾਸ ਬਖਸ਼ੇ ਤਾਂ ਬਤੀਤ ਹੋਈ, ਦਿਨ ਆਇਆ ਆਪਣੇ ਭਾਣੇ ਦੇ ਅੰਦਰ ਆਪ ਜੀ ਸੁਖਾਂ ਦੇ ਬਤੀਤ ਕਰਵਾਉਣੇ। ਪਰ ਅੱਜ ਕੱਲ੍ਹ ਕੀ ਹੋਇਆ, ਸਮਾਂ ਤਬਦੀਲ ਹੋਇਆ। ਅੱਜ ਕੱਲ੍ਹ ਬੱਚੇ ਜਾਂ ਮਨੁੱਖਾਂ ਤੇ ਲਾ ਲਈਏ ਆਪਾਂ, ਕੀ ਹੋਇਆ ਕਿ ਉੱਠਦਾ ਪਹਿਲਾਂ ਹੱਥ 'ਚ ਮੋਬਾਈਲ, ਨਾ ਕੋਈ ਚਾਹ ਪਾਣੀ ਨੂੰ ਚਿੱਤ ਕਰਦਾ, ਪਹਿਲਾਂ ਉੱਠ ਕੇ ਮੋਬਾਈਲ ਵੇਖਦਾ। ਕਿਉਂਕਿ ਕਿਤੇ ਤਾਂ ਸਤਿਗੁਰ ਜੀ ਕਹਿੰਦੇ ਨੇ ਪਿਆਰ ਕਰਤੇ ਵਾਹਿਗੁਰੂ ਜੀ ਨਾਲ ਜੋੜਨਾ ਸੀ, ਪਰ ਉਹਦਾ ਪਿਆਰ ਸੰਸਾਰ ਤੇ ਮੋਬਾਈਲ ਨਾਲ ਜੁੜ ਗਿਆ। ਉੱਠਣ ਸਾਰ ਹੱਥ 'ਚ ਮੋਬਾਈਲ, ਤੇ ਕਹਿੰਦੇ ਪੈਣ ਵਾਸਤੇ ਵੀ ਕੀਰਤਨ ਸੋਹਿਲੇ ਦੀ ਬਾਣੀ ਨਹੀਂ, ਕਹਿੰਦੇ ਨੇ ਭੈੜੇ ਭੈੜੇ ਗਾਣੇ ਸੁਣਦਾ, ਭੈੜੀਆਂ ਵਿਚਾਰਾਂ ਵੇਖਦਾ, ਤੇ ਕਹਿੰਦੇ ਪੈਣ ਸੌਣ ਵਾਸਤੇ ਵੀ ਫਿਰ ਮੋਬਾਈਲ ਦਾ ਸਹਾਰਾ ਹੀ ਲੱਗਦਾ। ਕਿਉਂਕਿ ਸੰਸਾਰ ਤੇ ਵਿਚਰਦੇ ਹਾਂ, ਸੁਣਦੇ ਹਾਂ, ਵੇਖਦੇ ਹਾਂ। ਉਹ ਕਹਿੰਦੇ ਬਾਬਾ ਜੀ ਜੇਕਰ ਕਿਤੇ ਪੰਜ ਸੱਤ ਮਿੰਟ ਮੋਬਾਈਲ ਨਾ ਵੇਖੀਏ ਨਾ, ਪੈਣ ਲੱਗੇ ਨੀਂਦ ਨਹੀਂ ਆਉਂਦੀ।
ਕਿਉਂਕਿ ਸੰਸਾਰਿਕ ਗੱਲ ਹੈ। ਤੇ ਕਿਤੇ ਸਤਿਗੁਰੂ ਜੀ ਕਹਿੰਦੇ ਨੇ ਕੀਰਤਨ ਸੋਹਿਲੇ ਦਾ ਪਾਠ ਕਰ ਤਾਂ ਤੇਰੀ ਰਾਤ ਨੂੰ ਭੈੜੇ ਖਿਆਲ, ਤੇ ਕਹਿੰਦੇ ਸਤਿਗੁਰੂ ਜੀ ਸਾਰੀ ਰਾਤ ਤੇਰੀ ਰੱਖਿਆ ਕਰਨਗੇ। ਇਸ ਕਰਕੇ ਸਤਿਗੁਰੂ ਜੀ ਸਾਹਿਬ ਮਿਹਰ ਕਰਨ, ਆਪਾਂ ਨੂੰ ਨਿਤਨੇਮ ਦੀ ਦਾਤ, ਗੁਰੂ ਵਾਲੇ ਬਾਣੇ ਵਾਲੇ ਸਤਿਗੁਰੂ ਜੀ ਆਪਾਂ ਨੂੰ ਬਾਣੀ ਬਾਣੇ ਦੇ ਨਾਲ ਪ੍ਰੇਮ ਬਖਸ਼ਿਸ਼ ਕਰਨ, ਕਿਉਂਕਿ ਜੇਕਰ ਬਾਣੀ ਦੇ ਨਾਲ ਪ੍ਰੇਮ ਹੋਵੇਗਾ ਤਾਂ ਆਪਣਾ ਆਉਣਾ ਜਾਣਾ ਸਫਲਾ ਹੋ ਸਕਦਾ ਹੈ। ਕਿਉਂਕਿ ਜੇ ਸਤਿਗੁਰ ਦੇ ਦੱਸੇ ਮਾਰਗ ਤੇ ਚੱਲਾਂਗੇ ਤਾਂ ਸਤਿਗੁਰੂ ਜੀ ਕਹਿੰਦੇ ਨੇ ਤੇਰਾ ਜੀਵਨ ਸੋਹਣਾ ਬਤੀਤ ਹੋ ਸਕਦਾ ਹੈ। ਕਿਉਂਕਿ ਆਪਾਂ ਇੱਕ ਬਚਨ ਪੜ੍ਹਦੇ ਹਾਂ ਬਾਰ੍ਹਾਂ ਮਾਹ ਦੇ ਅੰਦਰ, ਸਤਿਗੁਰੂ ਜੀ ਕਹਿੰਦੇ ਨੇ ਸੱਚਾ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਕਹਿੰਦੇ ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਕਹਿੰਦੇ ਨੇ ਜੇਕਰ ਆਪਾਂ ਸੱਚੇ ਮਾਰਗ ਤੇ ਚੱਲਾਂਗੇ ਨਾ, ਸਤਿਗੁਰੂ ਜੀ ਦੇ ਦੱਸੇ ਮਾਰਗ ਤੇ, ਤੇ ਫਿਰ ਸੰਸਾਰ ਉਹਦੀਆਂ ਵਡਿਆਈਆਂ ਕਰਦਾ ਹੈ, ਉਹਦੀ ਸਲਾਹਤਾ ਕਰਦਾ ਹੈ। ਤੇ ਜੇਕਰ ਅੱਠ ਸੱਠ ਤੀਰਥਾਂ ਦੇ ਦਰਸ਼ਨ ਕਰਨੇ ਨੇ, ਸਤਿਗੁਰੂ ਜੀ ਕਹਿੰਦੇ ਨੇ ਜੀ ਦਇਆ ਪ੍ਰਵਾਨ। ਇਸ ਜੀਵ ਹੈਗੇ ਨਾ ਜਿਹੜੇ ਆਪਾਂ ਸੰਸਾਰ ਤੇ ਵੇਖਦੇ ਹਾਂ, ਜੋ ਆਪਣੇ ਸਨਮੁਖ ਪਹੁੰਚੇ ਨੇ ਨਾ ਸਾਡੇ ਉਸਤਾਦ ਜੀ ਰਾਗੀ ਭਾਈ ਉਪਕਾਰ ਸਿੰਘ ਜੀ ਸ਼੍ਰੀ ਗੰਗਾਨਗਰ ਵਾਲੇ, ਇਹ ਇੱਕ ਬਹੁਤ ਮਹਾਨ ਵੱਡੀ ਸੇਵਾ ਕਰਦੇ ਨੇ। ਇਹਨਾਂ ਕੋਲ ਗੁਰਮਤਿ ਸਕੂਲ ਹੈ, ਇਹਨਾਂ ਕੋਲ ਇੱਕ ਸੰਸਥਾ ਹੈ ਜਿੱਥੇ ਤਕਰੀਬਨ ਪੰਜਾਹ ਤੋਂ ਪਲੱਸ ਬੱਚੇ ਮੁਫਤ ਗੁਰਬਾਣੀ ਵਿੱਦਿਆ ਤੇ ਦੁਨਿਆਵੀ ਵਿੱਦਿਆ ਲੈ ਰਹੇ ਨੇ। ਸਾਡੇ ਸਤਿਕਾਰਯੋਗ ਰਾਗੀ ਭਾਈ ਉਪਕਾਰ ਸਿੰਘ ਜੀ ਗੁਰੂ ਦਰਬਾਰਾਂ ਦੇ ਅੰਦਰ ਪਹੁੰਚ ਚੁੱਕੇ ਨੇ। ਮੈਂ ਸਮੂਹ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਆਪ ਜੀ ਆਪਣੇ ਜਿਹੜੀਆਂ ਸੰਗਤਾਂ ਵਾਂਝੀਆਂ ਨੇ ਉਹ ਗੁਰੂ ਦਰਬਾਰਾਂ ਦੇ ਅੰਦਰ ਪਹੁੰਚਣ ਦੀ ਕਿਰਪਾਲਤਾ ਕਰੋ, ਕਿਉਂਕਿ ਆਪਾਂ ਗੁਰਬਾਣੀ ਦਾ ਲਾਹਾ ਲੈਣਾ ਹੈ। ਮਹਾਂਪੁਰਖ ਪਹੁੰਚ ਚੁੱਕੇ ਨੇ, ਆਪਾਂ ਰਲ ਮਿਲ ਕਰਕੇ ਸਾਰੇ ਗੁਰਬਾਣੀ ਦਾ ਲਾਹਾ ਲਈਏ। ਅੰਤਲੀਆਂ ਆਪਾਂ ਪੰਕਤੀਆਂ ਪੜ੍ਹ ਕੇ ਗੁਰਬਾਣੀ ਨੂੰ ਵਿਰਾਮ ਦਈਏ ਤੇ ਆਪਾਂ ਭਾਈ ਸਾਹਿਬ ਵੱਲੋਂ ਗੁਰਬਾਣੀ ਦਾ ਆਨੰਦ ਮਾਣੀਏ। ਸਾਰੀਆਂ ਸੰਗਤਾਂ ਨਾਲ ਪੜ੍ਹਨਾ ਕਰੋ ਕਿ ਕਹਤੇ ਪਵਿੱਤ ਸੁਣਤੇ ਪੁਨੀਤ, ਸਤਿਗੁਰ ਰਹਿਆ ਪਰ ਬਿਨਵੰਤ ਨਾਨਕ ਗੁਰ ਚਰਨ ਲਾਗੇ ਅਨਹਦ ਤੂਰੇ। ਸਾਰੀਆਂ ਸੰਗਤਾਂ ਗੱਜ ਕੇ ਕਹਿਣਾ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।